ਸਰਦੀਆਂ 'ਚ ਤਾਂ ਜੀ ਫਿਰ ਚੁੱਲ੍ਹੇ ਦੀ ਰੋਟੀ ਸਾਡੇ ਸਟਾਰਟ ਹੋ ਗਈ ਹੁਣ। ਚੁੱਲ੍ਹੇ ਦੀ ਰੋਟੀ ਖਾਣ ਦੀ ਸਵਾਦ ਹੁੰਦਾ ਜਦੋਂ ਐ ਕੋਲਿਆਂ ਜਾਂ ਤੇ ਰੜਕੇ ਜੇ, ਹਾ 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 ਹਾ। ਗੈਸ ਦੀ ਰੋਟੀ ਨਹੀਂ ਜੀ ਇਹਦੀ ਰੀਸ ਕਰਦੀ। ਅਸੀਂ ਤਾਂ ਫਿਰ ਸਰਦੀਆਂ 'ਚ ਤਾਂ ਅਸੀਂ ਚੁੱਲ੍ਹੇ ਦੀ ਲਾਈ ਦੀ ਹੈ। ਆ ਹੁਣ ਸਾਡਾ ਚੁੱਲ੍ਹੇ ਦੀ ਰੋਟੀ ਦਾ ਕੰਮ ਚੱਲ ਪੂ ਜੀ ਪੂਰਾ, ਨਾ ਸੇਕਿਆ ਕਰਾਂਗੇ ਨਾ ਰੋਟੀ ਖਾਇਆ ਕਰਾਂਗੇ। ਹੰਦ ਹਥਿਆਰ ਆ ਵੀ ਕੱਢੇ ਹੋਏ ਨੇ ਜੀ ਸਾਡੇ। ਹੁਣ ਖੋਏ ਦੀ ਵੀ ਐ ਨਹੀਂ ਪਤਾ ਕਦੋਂ ਜੀ ਜਾ ਕਰਿਆ ਕਰੂ, ਉਹਦੀ ਕੜਾਹੀ ਚਾੜਦਿਆ ਕਰਨਗੇ ਜੀ। ਉਹ ਸਾਡਾ ਦੁੱਧ ਪਿਆ ਹਾਰੇ 'ਚ। ਦੇਖੋ ਜੀ ਧੁੰਦ ਕਿੰਨੀ ਜ਼ਿਆਦਾ ਹੈ। ਇਹ ਹੈ ਜੀ ਖੇਤਾਂ ਦੇ ਨਜ਼ਾਰੇ। ਦੇਖਿਆ ਵਾਲੀ ਫੀਲਿੰਗ ਹੋਰ ਹੀ ਆਉਂਦੀ ਹੈ ਕੋਈ, ਜਿਵੇਂ ਕੋਈ ਭੂਤੀਆ ਜੰਗਲ 'ਚ ਫਿਰਦੇ ਹੁੰਦੇ ਆ, ਉਹ ਭੂਤਾਂ ਵਾਲਾ ਉਹ ਸੀਰੀਅਲ 'ਚ ਨਹੀਂ ਚੱਲਦੇ ਹੁੰਦੇ। ਹਾਂ, ਆਏ ਆ ਜੀ ਧੁੰਦ ਹੁਣ। ਉਹ ਉੱਥੋਂ ਦੀਂਦਾ ਨਹੀਂ ਮੈਂ ਕੋਈ, ਉਹ ਉੱਥੇ ਖੜਾ, ਉਹ ਦਿਖ ਨਹੀਂ ਰਿਹਾ ਕੌਣ ਖੜਾ।
ਮੇਰੇ ਹਿਸਾਬ ਨਾਲ ਬੰਸਾ ਚਾਚਾ ਲੱਗਦਾ।
ਮੇਰੇ ਹਿਸਾਬ ਨਾਲ ਵੀ ਕੋਈ ਭੂਤ, ਕੋਈ ਜੰਨ ਜੁੰਨ ਹੀ ਲੱਗਦਾ। ਦੇਖ ਮਾਨਸਾ ਨਜ਼ਾਰੇ ਖੇਤਾਂ ਦੇ ਫਿਰ। ਦਰਸ਼ਕਾਂ ਨੂੰ ਕਿਹਾ, ਮੈਂ ਕਿਹਾ ਦੇਖੋ ਸਾਡੇ ਖੇਤਾਂ ਦੇ ਨਜ਼ਾਰੇ।
ਦੇਖੋ ਇਹ ਜਮੀ ਦੇਖਣੋਂ ਹਟਿਆ ਪਿਆ।
ਹੈਂ?
ਜਮੀ ਦੇਖਣੋਂ ਹਟਿਆ ਪਿਆ।
ਹੋਰ।
ਬਹੁਤ ਹੁੰਦਾ ਅੱਜ।
ਸਹੀ ਗੱਲ ਹੋ ਗਈ ਜੀ, ਬਸ ਚੱਲ ਪਈ ਅੱਜ, ਸ਼ੁਰੂਆਤ ਹੋ ਗਈ। ਦੇਖੋ ਜੀ ਇਹ ਨਜ਼ਾਰੇ ਨੇ ਸਾਡੇ ਖੇਤਾਂ ਦੇ। ਔਖ ਤਾਂ ਹੈਗੀ ਆ, ਊਂ ਸਵਾਦ ਹੀ ਸਵਾਦ ਆ ਖੇਤਾਂ ਦਾ ਤਾਂ ਯਾਰ। ਦੇਖ ਬਣ ਤੇ ਕਿੰਨਾ ਨਜ਼ਾਰਾ ਹਨਾ। ਹਾਂ, ਉਧਰ ਭੱਜ ਕੇ ਦਿਖਾਈ ਕਰਮਨ ਮਾੜਾ ਜਿਹਾ, ਭੱਜ ਕੇ ਜਾਈਂ ਉਧਰ ਨੂੰ, ਦੇਖੀ ਕਿੱਥੇ ਜਾ ਕੇ ਦੇਖਣ। ਚਲੋ ਜੀ ਤੁਹਾਨੂੰ ਕਰਮਨ ਭੱਜ ਕੇ ਦਿਖਾਊਗਾ ਕਿੱਥੇ ਜਾ ਕੇ ਦੇਖਣੋਂ ਹਟ ਜੂਗਾ। ਦੇਖੋ ਦੇਖੋ ਜੀ ਹਟ ਗਿਆ ਨਾ। ਇਹ ਹੈ ਜੀ ਧੁੰਦ। ਦੇਖੋ ਜੀ ਦਿਖ ਨਹੀਂ ਨਾ ਰਿਹਾ। ਵਾਓ ਯਾਰ, ਆਪਾਂ ਆਪਣੇ ਦਰਸ਼ਕਾਂ ਨੂੰ ਵੀ ਦਿਖਾਤਾ ਵੀ ਕਿੰਨੀ ਧੁੰਦ ਹੈ, ਬਹੁਤ ਜ਼ਿਆਦਾ। ਦੇਖੋ ਜੀ ਅੱਜ ਰਾਜੂ ਨਹੀਂ ਆਇਆ ਜੀ, ਲੱਗਦਾ ਧੁੰਦ ਤੋਂ ਡਰ ਗਿਆ ਹੋਊ। ਨਹੀਂ ਤਾਂ ਸੁਨੇਹਾ ਹੀ ਆ ਜਾਂਦਾ, ਨਹੀਂ ਤਾਂ ਕਰਦਾ ਹੁੰਦਾ ਮੈਂ ਸਾਈਕਲ ਚਲਾਉਣਾ, ਮੈਂ ਸੈਰ ਕਰਨ ਜਾਣਾ। ਅੱਜ ਤਾਂ ਸਾਡਾ ਤਖਤ ਪੋਸ਼ ਵੀ ਦੇਖੋ ਜੀ।
ਅੱਜ ਤਾਂ ਕਸੇ ਤੇ ਵੀ ਨਹੀਂ ਆਇਆ ਉਹ, ਨਾ ਰਾਹ 'ਚ ਮਿਲਿਆ ਮੈਨੂੰ, ਨਾ ਮਿਲ ਜਾਂਦਾ ਹੁੰਦਾ।
ਸੁੰਨਾ ਸੁੰਨਾ ਪਿਆ। ਅੱਜ ਫਿਰ ਲਾ ਕੇ ਦੇਖਿਆ ਫੋਨ।
ਫੇਰ ਚੱਲੀਆਂ ਜੀ ਝੋਨੇ ਦੀਆਂ ਗੱਲਾਂ। ਕਹਿੰਦੇ ਮੰਡੀਆਂ 'ਚ ਵਿਕ ਨਹੀਂ ਰਿਹਾ, ਬੁਰਾ ਹਾਲ ਹੀ ਹੈ।
ਲੈ ਜੀ, ਫਿਰ ਮੈਂ ਤਾਂ ਬਹਿ ਨਹੀਂ ਸਕਦਾ, ਨਾ ਸਾਡੇ ਕੋਈ ਬੈਠਣ ਵਾਲਾ। ਮੌਚਰ ਮਾਹੀ ਮੌਚਰ, ਉਹ ਜਗਸੀ ਦੀ ਹਫਤਾ ਹੋ ਗਿਆ ਵੱਢੀ ਨੂੰ, ਗਾਹਾਂ ਵਾਲੀ ਅਜੇ ਪਈ ਹੈ। ਜਮਾ ਕਾਟ ਨਾ ਭਰਾਉਣ ਨੂੰ ਤਿਆਰ ਹੈ, ਨਾਲੇ ਮੇਰੇ ਸਾਲੇ ਕੋਲ ਕਾਟ ਹੀ ਲੈ ਲੈ।
ਮੌਚਰ ਤੇ ਪਾਈ
ਇੱਕ ਟਰਾਲੀ ਬਾਈ ਆਉਂਦਾ। ਖੜੇ ਨੇ।
ਨਾਟਕਾਂ 'ਚ ਨਹੀਂ ਹੁੰਦਾ ਰਾਜੂ ਵੀ ਉਹ ਰਾਜੇ ਜੇ ਬੈਠੇ ਹੁੰਦੇ ਨੇ, ਭਾਫ ਜੀ ਉੱਡਦੀ ਹੁੰਦੀ ਆ ਸੁਰਗਾਂ 'ਚ, ਉਹ ਚੱਲਦੇ ਹੁੰਦੇ ਸੀ ਨਾਟਕ ਜੇ ਅੱਗੇ, ਉਹ ਕੰਮ ਹੀ ਆਇਆ ਭਾਫ ਜੀ। ਦੇਖ ਹਨਾ,
ਮੋਟੂ ਦੀ ਫੋਟੋ ਪਾ ਦੇ।
ਉਹ ਮੋਟੂ ਹੈ ਜੀ, ਇਹ ਸਾਡਾ ਬਹੁਤ ਬੰਦਾ ਗੁੱਡ ਆ ਜੀ। ਇਹਦੇ ਦੋਸਤ ਦੂਰ ਦੂਰ ਤੱਕ ਨੇ ਹਰੇਕ ਜ਼ਿਲ੍ਹੇ 'ਚ।
ਮੈਂ ਤਾਂ ਉਹਨਾਂ ਨੂੰ ਸਿੱਧਾ
ਪਿਰਤੀ ਦੇ ਮਿਸਤਰੀਆਂ ਦੀ ਪੱਕ ਰਹੀ ਹੈ ਜੀ ਰੋਟੀ। ਰੋਟੀ ਆਪਣੇ ਬਣੀ ਜਾਂਦੀ ਹੈ ਜੀ ਪਿਰਤੀ ਦੇ ਮਿਸਤਰੀਆਂ ਦੀ।
ਚੱਲ ਕੋਈ ਨੀ।
ਹੁਣ ਤਾਂ ਕਰਮਨ ਨੂੰ ਵੀ ਅਸੀਂ ਜੀ ਪੈਦਲ ਹੀ ਛੱਡ ਕੇ ਆਇਆ ਕਰਾਂਗੇ, ਕਿਉਂਕਿ ਧੁੰਦ ਹੁੰਦੀ ਆ, ਹਾਂ ਠੰਡ ਹੁੰਦੀ ਹੈ, ਠੰਡ ਕਰਕੇ। ਆਹ ਦੇਖੋ ਜੀ ਜਾਂਦਾ ਜਾਂਦਾ, ਇਹ ਹੈ ਜੀ ਸੂਈ ਮੂਈ। ਹੋ ਗਏ ਇਕੱਠੇ ਜਿਹੜਾ। ਇਹ ਹੈ ਜੀ ਸੂਈ ਮੂਈ ਦਾ ਪੌਦਾ, ਦੇਖੋ।
ਹੋ ਸੀ।
ਠੀਕ ਆ ਬਾਈ।
ਕਿਵੇਂ ਫਿਰਦੇ ਹੋ ਜੀ ਸਵੇਰੀ?
ਜਿੰਦਰਾ ਲੈਣ ਆਇਆ ਸੀ ਬੱਟਾਂ ਪਾਉਣ ਵਾਲਾ।
ਅੱਛਾ ਅੱਛਾ, ਇੱਥੇ ਆ।
ਹਾਂ ਹਾਂ, ਚੜ ਗਿਆ ਯਾਰ।
ਪਵਾਉਣੇ ਆ ਜੀ, ਪਵਾਉਣੇ। ਵਾਹ ਯਾਰ, ਮੌਸਮ ਹੀ ਇਹੋ ਜਿਹਾ।
ਹੋਰ ਦਿਨ ਉਹ ਇੱਕ ਤਾਂ ਧੂਆਂ ਵਾਲਾ ਹੋਇਆ ਪਿਆ।
ਹੋਰ ਆ ਤੁਹਾਨੂੰ ਅੱਜ ਦੀ ਦਾ ਦੇਖ।
ਇਹ ਧੁੰਦ ਹੀ ਧੂਏ ਦੀ ਹੈ।
ਕੱਢ ਲੀਆਂ ਟੋਪੀਆਂ ਜਾਕਟਾਂ ਦਾ ਤਾਂ।
ਹੋਰ ਠੰਡ ਵਾਲੀ ਲੱਗਦੀ ਹੈ ਯਾਰ, ਮੋਟਰ ਤੇ ਮੋਟਰਾਂ ਤੇ ਜਾ ਕੇ ਦੇਖ।
ਵਧੀਆ ਵਧੀਆ ਵਧੀਆ। ਹੋਰ ਲੋਟਾ ਹੈ?
ਹਾਂ, ਜਮਾਂ ਲੋਟ ਹੈ।
ਜੱਸੀ ਜੀ, ਕਿਵੇਂ ਲੱਗਦੇ ਆਪਣੇ ਬਲੌਗ?
ਬਲੌਗ ਪੂਰੇ ਘੈਂਟ ਬਾਈ, ਪੂਰੇ ਫੁੱਲ ਘੈਂਟ।
ਵਧੀਆ ਬਣਦੇ ਬਾਈ?
ਹਾਂ ਜਮਾ ਯਾਰ, ਤੂੰ ਤਾਂ ਸੱਚਾਈ ਦਿਖਾਉਣਾ, ਕੋਈ ਉਹ ਲੋਕਾਂ ਵਾਂਗੂ ਤਾਂ ਹੈ ਨਹੀਂ। ਆ ਜੌਂਡੀਅਰ ਖੜਾ ਜੀ, ਅੱਜ ਆ ਟਮਾਟਰ ਨੇ ਬੀਜਣ ਲੱਗੇ ਆ, ਅੱਜ ਆਏ ਆ। ਨਾਲੇ ਰੱਬ ਦਾ ਦਿੱਤਾ ਸਾਰਾ ਕੁਝ ਆ ਤੇਰੇ ਕੋਲ, ਕੋਈ ਚੀਜ਼ ਦਾ ਘਾਟਾ ਨਹੀਂ, ਜ਼ਮੀਨ ਦਾ ਨਹੀਂ, ਜਾਇਦਾਦ ਦਾ ਨਹੀਂ, ਸਾਰੇ ਤੁਹਾਡੇ ਇੱਕ ਬਾਈ ਇਹ ਹਰਿਆਲੀ ਬਹੁਤ ਵਧੀਆ ਲੱਗੀ ਹੋਈ ਹੈ ਤੁਹਾਡੇ।
ਦਰਖਤ ਬਹੁਤ ਨੇ ਜੀ, ਆਪਾਂ ਨੂੰ ਸ਼ੌਂਕ ਆ ਦਰਖਤਾਂ ਦਾ।
ਬਾਕੀ ਆ ਤੂੰ ਲਾਉਣਾ ਅਮਰੂਦ, ਅਮਰੂਦ ਕੀ ਤੇਰੇ 15 ਘੰਟੇ ਦਾ ਅਮਰੂਦ ਹੀ ਨੇ ਉੱਥੇ ਦੇਖ ਲਾ, 5-7 ਹਜ਼ਾਰ ਦੇ ਤਾਂ ਮੋਟਰ ਤੇ ਲਿਆ ਕੇ ਦਰਖਤ ਲਾਤੇ। ਕਿਹੜਾ ਲਾਉਂਦਾ ਅੱਜ ਕੱਲ੍ਹ ਬਾਈ? 1000 ਦਾ ਨਹੀਂ ਲਿਆ ਕੇ ਲਾਉਂਦਾ, ਚੱਕ ਕੇ ਟਾਹਲੀਆਂ ਮੁਫਤ ਵਾਲੀਆਂ ਉੱਥੇ ਲਾ ਦਿੰਦਾ।
Thanks thanks ਯਾਰ ਜੱਸੀ।
ਓਕੇ ਹੁੰਦੇ ਨੇ।
ਜੱਸੀ, ਇਹ ਹੈ ਜੀ ਜੱਸੀ ਯਾਰ ਦਾ ਰਿਵਿਊ
ਸਹੀ ਗੱਲ ਆ ਯਾਰ, ਵਧੀਆ ਹੁੰਦੇ ਨੇ, ਆਪਾਂ ਕਿਉਂ ਕਹੀਏ, ਘਰ 'ਚ ਪਰਿਵਾਰ 'ਚ ਵੀ ਬਹਿ ਕੇ ਦੇਖਦਾ ਮੈਂ ਆਪਣੀ ਬਹੂ ਨਾਲ, ਮਹਾਰਾਜ ਦੀ ਸਹੁੰ।
ਓ ਯਾਰ, thank you ਯਾਰ, ਇੰਨਾ ਕੰਪਲੀਮੈਂਟ ਯਾਰ ਸਾਨੂੰ।
ਸੀਰੀਅਸ ਵਾਲੀ ਗੱਲ ਆ, ਆਪਾਂ ਝੂਠ ਨਹੀਂ ਮਾਰਦੇ, ਕਸਮ ਲੱਗੇ ਤੇਰੀ। ਅਸੀਂ ਰੋਟੀ ਜਦੋਂ ਖਾਂਦੇ ਆ ਉਦੋਂ ਵਲੌਗ ਲਾ ਲੈਂਦੇ ਆ।
ਹਾਂ ਹਾਂ ਹਾਂ।
ਬਸ ਉਦੋਂ ਦੇਖੀ ਜਾਂਦੇ ਆ ਬੈਠੇ ਸਾਰਾ, ਮੈਂ ਦੇਖਦਾ ਸਾਰੇ ਆ ਜਿੰਨੇ ਤੇਰੇ ਵਲੌਗ ਨੇ।
Thanks ਯਾਰ।
ਹੁਣ ਜਿਹੜਾ ਉਹ ਤੀ ਰਾਜੂ ਇੱਟਾਂ ਉਹ ਕਰਦਾ ਸੀ, ਉਹ ਵੀ ਮੈਂ ਸਾਰੇ ਦੇਖੇ।
ਹਾਏ ਹਾਏ।
ਤੇ ਜਿਹੜਾ ਤੂੰ ਕਹਿੰਦਾ ਸੀ ਆਪਾਂ ਕਰਚੇ ਸਾਈਡ ਤੋਂ ਬਰਸੀਨ ਕਰਕੇ ਵੜਤੇ, ਉਹ ਵੀ ਦੇਖੇ। ਤੜਕੇ ਮੈਂ ਨਾ ਦੇਖ ਕੇ ਆਇਆ।
ਹਾਏ ਹਾਏ ਓਏ।
ਫੇਰ ਆਇਆ।
Thank you ਯਾਰ, ਮੈਨੂੰ ਫੇਰ ਹੀ ਹੌਸਲਾ ਮਿਲਦਾ ਯਾਰ, ਹੁਣ ਮੈਂ ਗਰਦ ਕੱਢ ਦੂੰ ਬਲੌਗਾਂ ਦੀ ਤਾਂ।
ਦੇਖ ਯਾਰ ਪ੍ਰੀਤ, ਇੱਕ ਦਿਨ ਤਾਂ ਜੇ ਆਪਾਂ ਕਹੀਏ ਨਾ ਕੁਝ ਵੀ ਨਹੀਂ ਚੱਲਦਾ ਸਾਲ।
ਚੀਕਾਂ ਮਾਰੋਗੇ 2.5 ਸਾਲ।
ਪੂਰੀਆਂ ਚੱਲਦੀਆਂ ਨੇ ਜੀ ਇਲੈਕਸ਼ਨਾਂ ਦੀਆਂ ਗੱਲਾਂ ਵੀ ਸਾਡੇ, ਜਿੱਥੇ ਵੀ ਖੜਦੇ ਜੀ, ਖੜ ਕੇ ਸਾਡੇ ਇਲੈਕਸ਼ਨਾਂ ਦੀਆਂ ਗੱਲਾਂ ਚੱਲਦੀਆਂ ਨੇ। ਜੇ ਕਿਸੇ ਵੀ ਖੂੰਜੇ ਤੇ ਆ ਕਰਮ ਨੂੰ ਚੜਾਉਣ ਆਏ ਆ ਜੀ, ਇੱਥੇ ਵੀ ਜੀ ਵੋਟਾਂ ਦੀਆਂ ਗੱਲਾਂ ਜੀ। ਬਸ ਠੀਕ ਆ ਜੀ, ਪੂਰੀ ਫੁੱਲ ਸਰਗਰਮ ਹੋ ਜੀ, ਪੂਰੀ ਫੁੱਲ।
ਸਾਡੇ ਬਾਈ ਸਮਝਦਾਰ ਵਰਕਰ ਨੇ ਝਾੜੂ ਦੇ, ਠੀਕ ਆ। ਬਾਈ ਮੀਤ ਹੇਅਰ ਨੇ 2.5 ਸਾਲ ਦੇ ਵਿੱਚ ਧਨੌਲੇ ਦੇ ਵਿੱਚ ਕੰਮ ਵਿਕਾਸ ਦੀ ਗਰਦ ਕੱਢ ਰੱਖੀ ਆ, ਠੀਕ ਆ। 25 ਕਰੋੜ ਸ਼ਹਿਰ ਨੂੰ ਤੇ 4 ਕਰੋੜ ਰਾਜਗੜ੍ਹ ਰੋਡ ਕੋਠੇ ਦੇ ਅੰਦਰ।
ਦੇਖੋ ਜੀ, ਇਹੀ ਹੈ ਜੀ ਉਹ ਬਾਈ, ਦੇਖੋ ਜੀ ਕਿਵੇਂ ਮਿੱਟੀ ਕੱਢਦਾ ਜੀ।
ਬਾਈ ਐਤਕੀ
ਇਹ ਉਹੀ ਬਾਈ ਹੈ ਜੀ ਜਿਹਦੀ ਵੀਡੀਓ ਪਾਣੀ ਵਾਲੀ ਵਾਇਰਲ ਹੋਈ ਸੀ, ਚਰਨੀ।
ਨੇ ਕਰਤੇ ਬਾਰ-ਬਾਰ ਕਹਿੰਦੇ ਅਸੀਂ, ਠੀਕ ਆ, ਅੰਦਰੋਂ ਦਿਲੋਂ ਕਹਿ ਰਹੇ ਹਾਂ।
ਇਹ ਜਮਾ ਪੱਕਾ ਜੀ, ਸੂਰਜ ਇਧਰੋਂ ਚੜ ਸਕਦਾ ਜੀ, ਇਹ ਬੰਦੇ ਡਲ ਨਹੀਂ ਸੱਟ ਸਕਦੇ।
ਵਿੱਚ ਸਾਡੇ ਰਾਜਗੜ੍ਹ ਰੋਡ ਕੋਠੇ
ਚਾਹੇ ਬਾਠ ਨੂੰ ਕੀ, ਚਾਹੇ ਕਿਹਨੂੰ ਮਰਜ਼ੀ ਟਿਕਟ ਦੇ ਦੇਣ ਜੀ, ਇਹ ਉਧਰ ਹੀ ਨੇ ਬਸ।
ਗਿਆ ਰੋਟਾ ਤਾਂ ਹਲ ਜੇ ਕਢਾਉਣ ਚਾਚੇ ਨਾਲ ਸੁਸਾਇਟੀ 'ਚ।
ਚੜਾ ਤਾ ਜੀ ਕਰਮਨ ਨੂੰ ਤਾਂ ਪੈਣਾ।
ਅਸੀਂ ਤੇ ਹੁਣ ਐਕਸੀਡੈਂਟ ਵਾਲੀ ਬੱਸ ਦੇਖ ਕੇ
ਅਸੀਂ ਹੁਣ ਐਕਸੀਡੈਂਟ ਵਾਲੀ ਵੈਨ ਤੇ ਬੱਸ ਦੇਖ ਕੇ ਆਉਂਦੇ ਵੀ ਕੀ ਬਣਿਆ ਉਹਦੇ। ਅੱਜ ਕਹਿ ਕੇ ਹਟੇ ਜੀ, ਕਹਿੰਦੇ ਧੁੰਦ ਨਾਲ ਐਕਸੀਡੈਂਟ ਹੋਣਗੇ ਵੀ ਧੁੰਦ ਪੈ ਗਈ ਅੱਜ ਪਹਿਲੇ ਦਿਨ ਐਕਸੀਡੈਂਟ ਹੋ ਹੀ ਗਿਆ ਜੀ।
ਆ ਜਾਂਦੇ ਨੇ
ਆਹ ਸੈਜੂ ਵੀ ਜਾ ਰਿਹਾ ਜੀ ਸਕੂਲ।
ਨਾ ਹੋ ਕੀ ਗਿਆ,
ਐਕਸੀਡੈਂਟ ਹੋ ਗਿਆ।
ਪੈਸੇ ਮੰਗਦੇ
ਬਲੌਗਰ ਆ ਗਿਆ ਸਾਡੇ, ਬਲੌਗਰ ਆ ਗਿਆ।
ਕੀ ਹਾਲ ਆ ਵੀਰੇ?
ਬਸ।
ਹੋਰ ਜੀ ਕਿਵੇਂ ਆ ਕਾਲੇ? ਹਾਂ ਜੀ ਸੇਵਕ ਜੀ, ਕਿਵੇਂ ਜੀ, ਕੀ ਗੱਲਬਾਤ ਹੋ ਗਈ?
ਵਧੀਆ ਜੀ। ਆਹ ਤਾਂ ਟਰੱਕ ਨਾਲ ਬੱਸ ਦਾ ਐਕਸੀਡੈਂਟ ਹੋ ਗਿਆ ਧੁੰਦ ਕਾਰਨ।
ਟਰੱਕ ਬੱਸ ਦਾ ਜੀ ਅੱਜ ਲੱਗਦੇ ਸੀ ਲੱਛਣ ਜੀ ਧੁੰਦ ਜੀ ਦੇਖ ਕੇ।
ਧੁੰਦ ਕਰਕੇ ਕੁਛ ਆਪਣਾ ਤੇਜ਼ ਬਹੁਤ ਜਾਂਦੇ ਨੇ ਟ੍ਰੈਫਿਕ ਦੇਖੋ ਜੀ।
ਹਾਂ ਇਹ ਤਾਂ ਗੱਲ ਸਹੀ ਹੈ ਜੀ ਤੁਹਾਡੀ।
ਇੱਕ ਸਟਿੱਕਰ ਸਟੁੱਕਰ ਲਾਉਣੇ ਚਾਹੀਦੇ ਨੇ ਟਰੱਕਾਂ ਨੂੰ ਸਾਈਡ ਦੇ ਚਮਕਣੇ ਆਹ ਲੱਗੇ ਨਹੀਂ ਹੁੰਦੇ।
ਹਾਂ ਪਤਾ ਲੱਗ, ਬਸ ਠੀਕ ਹੈ ਜੀ,
ਪੁਰਾਣੀਆਂ ਗੱਡੀਆਂ ਨੇ ਸਿੱਧੀ ਝਾੜ ਦਿੰਦੇ ਆਹ ਦੇਖੋ ਕਿੰਨੀ ਸੜਕ ਚੱਲਦੀ।
ਸਹੀ ਗੱਲ ਹੈ ਜੀ, ਸਹੀ ਗੱਲ ਆ। ਉਹ ਦੇਖੋ ਜੀ ਆਹ ਗੱਟੇ ਨਾਲ ਦਾ ਬਚਤ ਰਹੇਗੀ, ਬਚਤ ਰਹੇਗੀ ਜੀ, ਬਸ ਠੀਕ ਹੈ ਜੀ। ਪੰਜਾਬ ਪੁਲਿਸ ਦਾ ਬਹੁਤ ਵਧੀਆ ਉਪਰਾਲਾ ਜੀ, ਦੇਖੋ ਦੇਖ ਦੇਖ ਲੰਘਾਉਂਦੇ ਨੇ ਟ੍ਰੈਫਿਕ ਜ਼ਿਆਦਾ ਕਰਕੇ। ਆ ਬੱਸ ਵੱਜੀ ਹੈ ਜੀ, ਬਚਤ ਰਹੇਗੀ। ਆ ਟਰੱਕ ਜੇ 'ਚ ਵੱਜੀ ਹੈ, ਗੱਟੇ ਜੇ ਲੈ ਗਏ ਜੀਰੀ ਦੇ, ਧੁੰਦ ਕਰਕੇ ਹੀ ਹੁੰਦਾ ਜੀ ਕੰਮ। ਪੁਲਿਸ ਆ ਗਈ ਸੀ ਜੀ ਸਹਾਇਤਾ ਲਈ। ਸਭੀ ਦਾ ਫੋਨ ਆ ਗਿਆ ਸੀ ਜੀ, ਕਹਿੰਦਾ ਵੱਟਾਂ ਖਿੱਚ ਦਿੰਦੇ ਆ, ਜੱਸੀ ਵਾਲੇ ਨੇ ਖਿੱਚ ਦਿੰਦੇ ਆ। ਮੈਂ ਕਿਹਾ ਆ ਗਏ। ਦੋ ਪਾ ਦਿਓ ਦੋ।
ਧੁੰਦ ਵਾਲੀ ਸੀ ਜੀ, ਅਸੀਂ ਵੱਟਾਂ ਦਾ ਫਾਨਾ ਲੈ ਲਿਆ। ਵੱਟ ਤੋਂ ਕਿੱਲੇ ਦੀ ਵਾਹੀ ਦਿਖਦਾ ਤਾਂ ਹੈ ਨਹੀਂ ਸੀ, ਫਿਰ ਖਿੱਚਦੀਆਂ ਬਸ ਅਜਿਹੀਆਂ ਜਿਹੀਆਂ ਖਿੱਚੀਆਂ ਗਈਆਂ।
ਹੋ ਖਿੱਚ ਦਿਓ ਯਾਰ ਦੋ ਤਾਂ, ਉਹ ਦੀਂਦਾ ਹੀ ਨਹੀਂ ਜਗਾੜ, ਸਿੱਧੀ ਤੱਕ ਜੇ ਨਾਲ ਲੈ ਜਾ ਕਰੂ। ਦਾ ਬਲੌਗ ਤਾਂ ਵੀ ਦੇਖੋ।
ਤੰਗਲੀ ਵੀ ਇੱਥੇ ਛੱਡ ਕੇ ਰਾਤ ਹੈ।
ਹੋਰ ਉਹ ਪਈ ਆ ਤੰਗਲੀ ਲੈ, ਉਹ ਤਾਂ ਯਾਰ ਮੈਨੂੰ ਲੱਗਦਾ ਉਹ ਆ।
ਹਾਂ
ਹੋਰ
ਸਾਡੇ ਜਾਨ ਖਾਦੀ ਪਈ ਆ
ਸਾਡੀ ਜਾਨ ਰੋਜ਼ ਕਦੇ ਕਹਿ ਦਿੰਦਾ ਮੇਰੀ ਤੰਗਲੀ ਤਾਂ ਹੀ ਦੇਖੀ, ਆਹ ਪਈ ਆ ਤੰਗਲੀ।
ਉਹ ਅੱਜ ਤਾਂ ਜੀ ਇੰਨੀ ਧੁੰਦ ਆ ਬੱਟਾਂ ਦੀ ਨਹੀਂ ਪਤਾ ਲੱਗਦਾ, ਜਿਵੇਂ ਸੱਪ ਦਾ ਮੋੜਾ ਹੁੰਦਾ ਤਾਂ ਕੱਲ੍ਹ ਨੂੰ ਜਾ ਕੇ ਪਤਾ ਲੱਗੂ ਜਦੋਂ ਧੁੰਦ ਜੀ ਲਾਏਗੀ ਵੀ ਸੱਪ ਦਾ ਮੋੜ ਆ ਕਿ ਸਿੱਧੀ ਵੱਟ ਆ, ਪਤਾ ਹੀ ਨਹੀਂ ਲੱਗਦਾ।
ਹਾਂ ਹਾਂ ਅੱਜ ਤਾਂ
ਲੈ ਦੇਖੋ ਪਤਾ ਨਹੀਂ ਕਿੱਧਰ ਨੂੰ ਜਾਂਦੀ ਆ, ਵੈਸੇ ਤਾਂ ਇੱਕ ਪਾਈ ਜਾਂਦੇ ਆ ਅਸੀਂ ਤਾਂ ਪੰਗਾ ਲੈ ਲਿਆ, ਹੋਰ ਕੋਈ ਹੋਰ ਨਾ ਪੰਗਾ ਲਿਓ। ਇਹ ਅਸੀਂ ਤਾਂ ਲੈਤਾ ਗਿਆ ਸਾਤੋਂ ਤਾਂ
ਬਸ ਆ ਸਹੀ ਗੱਲ, ਇਹ ਐਡਵਾਈਸ ਆ ਜੀ ਸਾਡੇ ਵੱਲੋਂ
ਵੀ ਅਸੀਂ ਤਾਂ ਲੈ ਲਿਆ ਪੰਗਾ, ਕਦੇ ਕੱਲ ਨੂੰ ਤੁਸੀਂ ਤੜਕੇ ਦੇਖੋ ਐ ਸੱਪ ਵਾਂਗੂ ਬੀਣ ਵਾਂਗੂ ਐ ਹੋਵੇ।
ਬਸ। ਆਹ ਨਾਲਾ ਵੀ ਕੋਲੇ ਜਾਂਦਾ ਜੀ ਆਪਣੇ ਵਾਹਣ ਦੇ।
ਨਾਲ ਆ ਵਾਹਣ ਦੇ ਧੁਰ, ਇਹ ਡਰੇਨ ਵਾਲਾ ਵਾਹਣ ਵੱਜਦਾ ਜੀ ਸਾਡਾ, ਬੜਾ ਡਾਕਰ ਆ ਇੱਥੇ, ਬਰੇਸਲਾ ਨਹੀਂ, ਇਹ ਫੁੱਲ ਡਾਕਰ ਮਿੱਟੀ ਇੱਥੇ।
ਮੈਂ ਕੱਲ ਖਾਧੀ,
ਤੱਕ ਨਾਲ ਹੀ ਪੈਂਦੀਆਂ ਨੇ ਜੀ ਵੱਟਾਂ ਵੀ,
ਨਹੀਂ ਉਹ ਕਹਿੰਦਾ ਵੀ ਚੱਲ ਤੂੰ ਮੈਂ ਰੱਖ ਲਈ, ਮੈਂ ਵੀ ਰੱਖ ਲਈ।
ਤੱਕ ਨਾਲ ਹੀ ਪੈਂਦੀ ਹੈ ਜੀ ਵੱਟ, ਊਂ ਤਾਂ ਦੀਂਦਾ ਨਹੀਂ ਟਰੈਕਟਰ। ਕੱਲ ਨੂੰ ਪਤਾ ਲੱਗੂ ਵੀ ਸਿੱਧੀਆਂ ਨੇ ਕਿ ਵਿੰਗੀਆਂ ਨੇ।
ਚੱਲ ਕਿੰਨੇ ਵੱਜ ਗਏ ਓਏ?
ਵੱਟ ਦੇਖੋ ਜੀ
ਮੈਂ ਤਾਂ ਖੋਲੀ।
ਕਿਵੇਂ ਪਈ ਆ, ਗੇੜੇ ਖਾਂਦੀ ਜਾਂਦੀ ਹੈ ਜੀ ਵੱਟ। ਲਿਆ ਵੀ ਆ ਗਿਆ ਯਾਰ ਜੀ ਵੱਟਾਂ ਪਾਉਣ
ਦੱਸੋ ਜੀ ਕਿੱਥੇ ਪਾਉਣੀਆਂ ਨੇ?
ਦਾ ਟਾਈਮ ਬਹੁਤ ਵਧੀਆ ਵੱਟਾਂ ਵਾਲਾ ਕਰ। ਇੱਕ ਤਾਂ ਉਰੇ ਜੀ ਆ ਵਿਚਾਲਾ, ਇੱਧਰ ਵੀ ਵੱਟ ਇੰਨੀ ਦੂਰ ਆ, ਇੱਧਰ ਵੀ ਇੰਨੀ ਦੂਰ ਹੈ। ਪਾ ਦੇ ਬਸ, ਕਿੱਲੇ ਚ ਵੱਟ ਬਹੁਤ ਆ, ਜਾਣ ਦੇ ਸਿੱਧਾ ਡੂੰਗਾ। ਆ ਦੇਖੋ ਜੀ ਕਿੰਨਾ ਲਾਹਾ ਲੈਨੇ ਆ ਵੀ ਮੱਥੇ ਮੋੜਨੇ ਪੈਣਗੇ, ਐ ਖੂਚ ਜੀ ਕਰਾਤੀ ਤਾਂ ਫਿਰ ਸਾਡੇ ਲਈ ਜੀ ਵੀ ਇੱਥੇ ਹੈਗੀ ਆ ਵੱਟ ਰੱਖੀ ਹੋਈ ਆ, ਐਂ ਬਣਦੀ ਹੈ ਜੀ ਵੱਟ ਜੀ, ਬਾ ਲੋਟ ਆ। ਇੱਥੋਂ ਤਾਂ ਪੂਰੀ ਖੜਮੀ ਬਣ ਗਈ। ਜੀ ਆਪਣੇ ਸਾਗ ਵਿੱਚ ਮੱਖਣੀ ਨਾਲ ਲੱਸੀ। ਫਿਰ ਕੱਢੀ ਜੀ ਅਸੀਂ ਗੱਡੀ, ਮੈਂ ਗਿਫਟੀ ਤੇ ਰੋਟਾ ਜਾਣਾ ਸੀ ਅਸੀਂ ਲੱਖੇ ਸਿਧਾਣੇ ਨੇ ਆਉਣਾ ਜੀ ਗੱਡੀ 'ਚ ਉੱਥੇ। ਚਲੋ ਵੀ ਅਸੀਂ ਰਾਜੂ ਨੂੰ ਵੀ ਵਿੱਚ ਆ, ਮਿਲਾਂਗੇ ਹੁਣ ਲੱਖੇ ਨਾਲ, ਗੱਲਬਾਤ ਕਰਾਂਗੇ ਜੀ ਲੱਖੇ ਨਾਲ ਵੀ ਕੀ ਕਹਿੰਦਾ। ਹੋਰ ਜੀ ਸਾਰੇ ਪਾਸੇ ਆਪਣੀਆਂ ਡਿਊਟੀਆਂ ਨੇ। ਐ ਲੱਖਾ ਆ ਗਿਆ, ਗੱਲ ਜੀ ਕਰਨੀ ਉਹਦੇ ਨਾਲ ਮਾੜੀ ਜੀ।
ਸਿੰਘ ਸਿਧਾਣਾ ਨੇ ਪਹੁੰਚਣਾ ਹੈ, ਆ ਰਹੇ ਆ, ਕੁਝ ਕਾਰਨਾਂ ਕਰਕੇ ਲੇਟ ਨੇ। ਉਹਨਾਂ ਦੇ ਨਾਲ ਸਾਡੇ ਕੈਂਡੀਡੇਟ ਗੋਬਿੰਦ ਸਿੰਘ ਸੰਧੂ ਨੇ ਵੀ ਪਹੁੰਚਣਾ ਹੈ।
ਸੁਣੋ ਜੀ ਨਵਜੋਤ ਕੌਰ ਲੰਬੀ ਤੋਂ ਪੰਜਾਬ ਦੇ ਮੁੱਦੇ।
ਘੰਟਿਆਂ 'ਚ ਨਸ਼ਾ ਬੰਦ ਕਰ ਦਾਂਗੇ, ਪਰ ਨਸ਼ਾ ਬੰਦ ਨਹੀਂ ਹੋਇਆ ਜੀ, ਦਿਨ ਬਾ ਦਿਨ ਨਸ਼ਾ ਵੱਧ ਰਿਹਾ। ਸਾਡੇ ਪਿੰਡਾਂ ਦੇ ਵਿੱਚ ਮਜ਼ਦੂਰ ਨੇ, ਸਭ ਤੋਂ ਜ਼ਿਆਦਾ ਨਸ਼ਾ ਜਿਹੜਾ ਉਹ ਮਜ਼ਦੂਰਾਂ ਦੇ ਘਰਾਂ ਵਿੱਚ ਵੜਿਆ ਹੋਇਆ ਇਸ ਵਕਤ, ਸਾਡੇ ਗਰੀਬਾਂ ਦੇ ਘਰਾਂ ਦੇ ਵਿੱਚ। ਉਹ ਦਿਹਾੜੀ ਜਾਂਦੇ ਆ, ਆਪਦਾ ਜਿੰਨਾ ਕਮਾਉਂਦੇ ਆ ਜੀ ਓਨੇ ਦਾ ਨਸ਼ਾ ਕਰ ਜਾਂਦੇ ਆ। ਸਾਡੇ ਘਰਾਂ ਦੇ ਗੁਜ਼ਾਰੇ ਨਹੀਂ ਚੱਲ ਰਹੇ, ਇਹ ਹਾਲਾਤ ਹੋਏ ਪਏ ਅੱਜ ਸਾਡੇ ਪੰਜਾਬ ਦੇ। ਸਭ ਤੋਂ ਵੱਡੀ ਸਮੱਸਿਆ ਅੱਜ ਪੰਜਾਬ ਦੇ ਵਿੱਚ ਨਸ਼ੇ ਦੀ ਬਣੀ ਹੋਈ ਹੈ। ਅੱਜ ਸਾਨੂੰ ਚੰਗੀਆਂ ਸਿਹਤ ਸਹੂਲਤਾਂ ਨਹੀਂ ਮਿਲ ਰਹੀਆਂ। ਵੱਡੇ ਵੱਡੇ ਦਾਅਵੇ ਕੀਤੇ ਸੀ, ਵੱਡੇ ਵੱਡੇ ਵਾਅਦੇ ਕੀਤੇ ਸੀ, ਪਰ ਅੱਜ ਜਿੰਨੇ ਸਰਕਾਰੀ ਹਸਪਤਾਲ ਸੀ ਸਾਰੇ ਖੰਡਰ ਬਣਨ ਤੇ ਆਏ ਹੋਏ ਨੇ।
ਹੁਣ ਮੈਂ ਬੇਨਤੀ ਕਰੂੰਗਾ ਵੀਰ ਸੁਖਵਿੰਦਰ ਸਿੰਘ ਜੀ ਕਲਕੱਤਾ ਸੰਘਾ ਸਾਹਿਬ, 2 ਮਿੰਟ ਦੇ ਲਈ ਉਹ ਆ ਕੇ ਆਪਣੇ ਵਿਚਾਰ ਸੰਗਤਾਂ ਦੇ ਨਾਲ ਸਾਂਝੇ ਕਰਨ।
ਸਰਪੰਚ ਸਾਹਿਬ ਨੂੰ ਬੇਨਤੀ ਕਰੂੰਗਾ।
ਪੰਜਾਬੀਆਂ ਨੂੰ ਦੂਸਰੀ ਗੱਲ ਇੱਕ ਕਹਿ ਕੇ ਗਿਆ, ਇਨਕਲਾਬ, ਵੀ ਇਨਕਲਾਬ ਸਿਖਾਊਂਗਾ ਤੁਹਾਨੂੰ। ਇਨਕਲਾਬ ਕੀ ਸੀ? ਇਨਕਲਾਬ ਸੀ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ, ਇਨਕਲਾਬ ਸੀ ਸ਼ਹੀਦ ਆਜ਼ਮ ਭਗਤ ਸਿੰਘ, ਇਨਕਲਾਬ ਹੈ ਇੱਥੋਂ ਦਾ ਕਿਸਾਨ, ਇਨਕਲਾਬ ਹੈ ਇੱਥੋਂ ਦਾ ਮਜ਼ਦੂਰ। ਸੋ ਕਿਸ ਤਰ੍ਹਾਂ ਦੀ ਇਨਕਲਾਬ ਦੀ ਗੱਲ ਕਰਕੇ ਗਏ? ਸਾਡੇ ਨੌਜਵਾਨਾਂ ਦੇ ਸਿਰਾਂ ਤੇ ਟੋਪੀਆਂ ਰੱਖਤੀਆਂ। ਸੋ ਸਤਿਕਾਰਯੋਗ ਵੀਰੋ ਜੀ, ਜਿੱਥੇ ਸਿੱਖ ਧਰਮ ਪੈਦਾ ਹੋਇਆ, ਸਿੱਖ ਕਮਜ਼ੋਰ ਹੋ ਗਿਆ। ਨਹੀਂ ਹੋਇਆ ਤਾਂ ਦੱਸੋ ਤੁਸੀਂ। ਸਰਦਾਰ ਗੋਬਿੰਦ ਸਿੰਘ ਨੇ ਗੱਲ ਕੀਤੀ ਵੀ ਹਮ ਰਾਖਤ ਪਾਤਸ਼ਾਹੀ ਦਾਵਾ, ਪਾਤਸ਼ਾਹੀ ਦਾਵਾ ਰੱਖ ਕੇ ਆਏ ਨੇ।
ਆਪ ਜੀ ਸਾਰਿਆਂ ਨੂੰ ਮੈਂ ਨਿਮਰਤਾ ਸਹਿਤ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਦੇ ਜਿਹੜੇ ਮੇਰੀ ਉਮਰ ਦੇ ਨੇ, ਇਹ ਨਸ਼ਾ ਕਰਦੇ, ਇਹਨਾਂ ਦਾ ਤਾਂ ਆਪਾਂ ਬੰਦ ਕੁਝ ਨਹੀਂ ਕਰ ਸਕਦੇ। ਝੂਠ ਹੋਊ ਜਿਹੜਾ ਕਹੂਗਾ ਕਿ ਹਾਂ ਇਹਨਾਂ ਨੂੰ ਛੁਡਾ ਦਾਂਗੇ, ਨਹੀਂ ਕਰ ਸਕਦੇ। ਮੈਡੀਕਲ ਟ੍ਰੀਟਮੈਂਟ ਨਾਲ ਛੁਡਾਇਆ ਜਾਂਦਾ, ਉਹ ਸੁਵਿਧਾਵਾਂ ਹੈਗੀਆਂ ਨਹੀਂ ਸਾਡੇ ਕੋਲ। ਜਿਹੜੇ ਬੱਚੇ ਆ, ਉਹ ਜਿਵੇਂ ਨਿਆਣਾ ਉੱਥੇ ਬੈਠਿਆ, ਜਿਹੜੀ ਸਾਡੀ ਪਨੀਰੀ ਹੈ, ਸਾਡੀ ਆਉਣ ਵਾਲੀ ਨਸਲ ਹੈ, ਉਹ ਦੇਖੋ ਜਿਹੜਾ ਮੁੰਡਾ ਉੱਥੇ ਬੈਠਿਆ, ਇਹਨਾਂ ਨੂੰ ਤਾਂ ਆਪਾਂ ਜੋੜ ਸਕਦੇ ਹਾਂ ਬਾਣੀ ਨਾਲ। ਜੋੜ ਸਕਦੇ ਕਿ ਨਹੀਂ ਸਕਦੇ? ਬਾਣੀ ਨਾਲ ਜੁੜ ਕੇ ਕੀ ਹੁੰਦਾ? ਦੇਖੋ ਇੱਥੇ ਉਹ ਜੇ ਬਾਣੀ ਨਾਲ ਤੇ ਗੁਰਮਤਿ ਦੇ ਨਿਤਨੇਮ ਦੀ ਵਿੱਦਿਆ ਨਾਲ ਅਸੀਂ ਬੱਚੇ ਜੋੜ ਲੈਂਦੇ ਹਾਂ, ਫਿਰ ਮਾਨਸਿਕ ਤਾਕਤ ਆਉਂਦੀ।
ਕੁਛ ਵੀ ਨਹੀਂ ਛੱਡਿਆ। ਜਿਹੜੇ ਮੈਨੂੰ ਜਾਣਦੇ ਆ ਬਾਈ, ਸਾਰਿਆਂ ਨੂੰ ਪਤਾ, ਫੁੱਲ ਨਸ਼ਾ ਕੀਤਾ ਮੈਂ ਫੁੱਲ 15-16 ਸਾਲ। ਬਾਣੀ ਨਾਲ ਜੁੜ ਕੇ ਬਾਈ ਆਪਾ ਛੱਡਿਆ, ਸਿੱਖ ਧਰਮ ਨਾਲ ਜੁੜ ਕੇ। ਇਹੀ ਕਾਰਨ ਆ ਬਾਈ ਮੇਰੇ ਨਸ਼ੇ ਛੱਡਣ ਦਾ ਵੀ।
ਸਾਰਿਆਂ ਕੋਲੇ ਇੱਕੋ ਹੀ ਗੱਲ ਹੈ ਕਿ ਮੈਂ ਚੰਗਾ, ਦੂਜਾ ਮਾੜਾ, ਮੈਨੂੰ ਵੋਟਾਂ ਪਾ ਦਿਓ, ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰ। ਆਪਾਂ ਪਿਛਲੇ 70 ਸਾਲ ਤੋਂ ਇਹੀ ਸੁਣਦੇ ਆ ਰਹੇ ਹਾਂ। ਅਸਲ ਮੁੱਦੇ, ਲੋਕਾਂ ਦੇ ਮੁੱਦੇ ਕਿੱਥੇ ਨੇ? ਜਿਸ ਤਰ੍ਹਾਂ ਗੋਬਿੰਦ ਸਿੰਘ ਨੇ ਕਿਹਾ ਕਿ ਸਾਨੂੰ ਗੁਰਬਾਣੀ ਨਾਲ ਜੁੜਨ ਦੀ ਲੋੜ ਹੈ, ਗੁਰਮਤਿ ਨਾਲ ਜੁੜਨ ਦੀ ਲੋੜ ਹੈ। ਜੇ ਅਸੀਂ ਚਾਹੁੰਦੇ ਹਾਂ ਕਿ ਸਾਡੀਆਂ ਨਸਲਾਂ ਬਚਣ, ਸਾਡੇ ਜਵਾਕ ਬਚਣ, ਸਾਡਾ ਪੰਜਾਬ ਬਚੇ, ਪੰਜਾਬੀਅਤ ਬਚੇ, ਸਾਡੇ ਪਾਣੀ, ਸਾਡੀਆਂ ਬੋਲੀਆਂ ਜਿਉਂਦੀਆਂ ਰਹਿਣ, ਤਾਂ ਸਾਨੂੰ ਇੱਕੋ ਇੱਕ ਸਾਡੇ ਕੋਲ ਰਾਹ ਬਚਦਾ ਹੈ, ਉਹ ਆ ਗੁਰਬਾਣੀ ਦਾ ਰਸਤਾ। ਗੁਰਬਾਣੀ ਨਾਲ ਜੁੜ ਕੇ, ਗੁਰੂ ਨਾਲ ਜੁੜ ਕੇ, ਆਪਣੇ ਇਤਿਹਾਸ ਨਾਲ ਜੁੜ ਕੇ, ਗੁਰਮਤਿ ਨਾਲ ਜੁੜ ਕੇ ਹੀ ਅਸੀਂ ਇਹ ਸਾਰੀਆਂ ਜਿਹੜੀਆਂ ਅਲਾਮਤਾਂ ਚੁੰਬੜੀਆਂ ਹੋਈਆਂ ਨੇ ਪੰਜਾਬ ਨੂੰ, ਉਹ ਤੋਂ ਛੁਟਕਾਰਾ ਪਾ ਸਕਦੇ ਹਾਂ। ਨਹੀਂ ਤਾਂ ਆਪਾਂ ਹਾਲਾਤ ਦੇਖ ਰਹੇ ਹਾਂ, ਦਿਨੋਂ ਦਿਨ ਹਾਲਾਤ ਸਾਡੇ ਨਿੱਘਰਦੇ ਤੁਰੇ ਜਾ ਰਹੇ ਆ। ਤੁਸੀਂ ਦੇਖੋ ਵੀ ਸਭ ਤੋਂ ਅਹਿਮ ਮੁੱਦੇ ਪੱਟੇ ਗਏ, ਲੁੱਟੇ ਗਏ, ਧੱਕਾ ਹੋ ਗਿਆ, ਸਾਡੀ ਜਵਾਨੀ ਮਰ ਗਈ ਚਿੱਟੇ ਨਾਲ, ਆਹ ਹੋ ਗਿਆ, ਆਹ ਹੋ ਗਿਆ। ਵੋਟਾਂ ਵੇਲੇ ਆ ਕੇ ਮੁੱਦੇ ਭੁੱਲ ਜਾਂਦੇ ਆ। ਵੋਟਾਂ ਵੇਲੇ ਫਿਰ ਉੱਥੇ ਹੀ ਖੜ ਜਾਂਦੇ ਆ, ਅਸੀਂ ਇਸ ਪਾਰਟੀ ਨਾਲ ਆ, ਅਸੀਂ ਉਸ ਪਾਰਟੀ ਨਾਲ ਆ। ਕੋਈ ਮੌਕੇ ਤੇ ਆ ਗਿਆ, ਕੋਈ ਛੋਟਾ ਮੋਟਾ ਲਾਲਚ ਦੇ ਗਿਆ, ਉਹਦੇ ਨਾਲ ਜੁੜਿਆ। ਫਲਾਨੇ ਵੇਲੇ ਸਾਡਾ ਕੇਵਲ ਨੇ ਆਹ ਕੰਮ ਕਰਾਇਆ ਸੀ, ਢਿਉਂਕੇ ਵੇਲੇ ਸਾਡਾ ਇਹਨੇ ਕਾਲੇ ਨੇ ਆਹ ਕਰਾਇਆ ਸੀ। ਇਹ ਨਾ ਦੇਖਿਆ ਕਰੋ ਯਾਰ। ਨਿੱਜ ਨੇ ਆਪਾਂ ਨੂੰ ਮਾਰਤਾ ਬਈ।
ਦੂਰਅੰਦੇਸ਼ੀ ਆਪਾਂ ਸੋਚ ਨਹੀਂ ਰੱਖਦੇ ਵੀ ਨਹੀਂ ਯਾਰ, ਸਾਡੇ ਲਈ ਸਮਾਂ ਬੜਾ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਾੜਾ ਸਮਾਂ ਆਉਣਾ, ਮੇਰੀ ਗੱਲ ਯਾਦ ਰੱਖਿਓ।
ਹੁਣ ਤਾਂ ਘਰੀ ਚੱਲਦੇ ਆ।
ਯਾਰ, ਕੰਮ ਕਰਨੇ।
ਚਲੋ ਜੀ, ਹੁਣ ਬਹਿ ਗਏ ਅਸੀਂ ਗੱਡੀਆਂ, ਸੁਣੀ ਸਪੀਚ ਤੇ ਚੱਲ ਪਏ ਘਰਾਂ ਨੂੰ ਵਾਪਸ। ਚੱਲਦੇ ਆਂ ਜੀ ਆਪਾਂ ਕਰਮਨ ਨੂੰ ਲੈਣ। ਆਉਂਦੀ ਹੈ ਜੀ ਸਾਡੇ ਕਰਮਨ ਦੀ ਵੈਨ, ਉਤਾਰਦੇ ਉਹਨੂੰ। ਆ ਗਿਆ ਤੂੰ ਵੈਨ ਤੋਂ? ਉਤਰ ਗਿਆ ਜੀ, ਉਤਾਰ ਲਿਆ। ਮੁੰਡੇ ਦੀ ਡਿਊਟੀ ਆ ਸਭੀ।
ਕਿਹੜੇ, ਕੌਣ ਆ ਉਹ?
ਭੈਣ ਲਵੀ।
ਫੇਰ ਬਾਈ ਮੇਰੇ ਕਾਲਜ ਦਾ ਯਾਰ ਆਇਆ ਸੁੱਖੀ ਵੋਟਾਂ ਨੂੰ, ਉਹ ਆ ਵੀਰੇ ਬਾਠ ਦੀ ਸਪੋਰਟ 'ਚ।
ਚੰਗਾ ਯਾਰ, ਬਾ ਕੋਈ ਨਾ।
ਕਿਹਾ ਗਾ, ਉਹ ਕਹਿੰਦਾ ਮੈਂ ਆਉਂਗਾ ਪੱਕਾ।
ਨਾ ਨਾ, ਕੋਈ ਨਾ, ਕੋਈ ਨਾ। ਹਾਂ, ਠੀਕ ਆ। ਆ ਜੀ, ਮੈਂ ਮਾਰ ਲਈ ਗੇੜਾ। ਆ ਤੇਰੀ।
ਆ ਫੁੱਲ ਫੁਰਲਾ ਕਿਹੜਾ?
ਆ ਯਾਰ, ਆ ਦੇਖੋ ਜੀ, ਐ ਨੇ ਅਮਰੂਦ। ਆਹ ਅਮਰੂਦ ਹੁਣ ਕੀਮਤ ਹੈਗੀ ਇਹਨਾਂ ਦੀ ਕੋਈ? ਆਹ ਦੇਖੋ ਜੀ, ਹੈਗੀ ਹੈ ਜੀ ਕੋਈ ਕੀਮਤ ਇਹਨਾਂ ਦੀ? ਆਹ ਦੇਖੋ ਜੀ, ਉਹ ਤੇਰੀ, ਆਪ ਹੀ ਡਿੱਗ ਪਿਆ। ਹੈਗੀ ਹੈ ਜੀ ਕੋਈ ਕੀਮਤ ਇਹਨਾਂ ਦੀ? ਤੋਤੇ ਦੇ ਖਾਧਾ ਜੀ, ਦੇਖੋ ਆ ਵੀ ਤੋਤਾ ਖਾਈ ਬੈਠਾ। ਹੁਣ ਖਾ ਰਹੇ ਹਾਂ ਜੀ ਅਸੀਂ ਅਮਰੂਦ ਚੀਰ ਕੇ ਲਾ ਕੇ ਨੂਣ, ਬਹੁਤ ਟੇਸਟੀ ਨੇ। ਸਹੀ ਗੱਲ ਆ। ਮੌਸਮ ਦੇਖੋ ਜੀ, ਆਏ ਵੇਲੇ ਤਾਂ ਧੂੰਆਂ ਹੋ ਜਾਂਦਾ ਚਾਰੇ ਪਾਸੇ, ਅੱਖਾਂ ਜਿਹੀਆਂ ਮੱਚਣ ਲੱਗ ਜਾਂਦੀਆਂ ਨੇ, ਸਿਰ ਜਿਹਾ ਹੋਰ ਹੀ ਦੁਖਣ ਜਿਹੇ ਲੱਗ ਜਾਂਦਾ। ਫਿਰ ਵੱਢੇ ਕੱਖ ਤੇ ਬਾਈ, ਕਰਚੇ ਪਾਏ ਪੰਡ ਚ। ਇਹਨਾਂ ਵੀ, ਇਹ ਤਾਂ ਆਪਣਾ ਮੇਨ ਕੰਮ ਹੀ ਹੈ ਨਾ, ਇਹ ਤਾਂ ਕਰਨਾ ਹੀ ਆ। ਧੁੰਦ ਪਵੇ, ਮੀਂਹ ਆਵੇ, ਹਨੇਰੀ ਆਵੇ, ਕੱਖ ਤਾਂ ਫਿਰ ਪਸ਼ੂ ਖਾਣਗੇ ਨਾ। ਹਾਂਜੀ ਪ੍ਰੀਤੀ ਜੀ, ਲੋਟ ਆ ਕੰਮ?
ਹਾਂ, ਓਕੇ।
ਲਿਆਏ ਸੀ ਇੱਟਾਂ ਫਿਰ? ਕਿੱਥੋਂ ਲੈ ਕੇ ਆਏ ਹੋ, ਇੱਥੋਂ?
ਪਹਿਲਾਂ ਤਾਂ ਪਈਆਂ ਨਹੀਂ ਉਹਦੀ, ਕਹਿੰਦਾ ਉੱਥੇ ਚੱਕ ਲਓ, ਕਹਿੰਦਾ ਜਿੰਨੀ ਲੋੜ ਆ।
ਹਾਂ, ਠੀਕ ਆ ਫਿਰ।
ਕਹਿੰਦਾ ਆਹ ਘਟ ਗਈਆਂ ਸੀ ਯਾਰ, ਆਹ ਇਹਦਾ ਕਰਕੇ 9 ਇੰਚੀ ਲਾਈ ਕਰਕੇ।
ਹਾਂ।
ਇਹਨਾਂ ਤੋਂ
ਕਿੰਨੀ ਲਿਆਂਦੀ, 500?
ਨਾ, ਹਜੇ ਤਾਂ 250 ਹੀ ਲਿਆਂਦੀ ਹੈ।
ਕਿਉਂ ਬਾਈ?
ਲੋਟ।
ਲੋਟ ਹੀ ਚਾਹੀਦੀ ਹੈ।
ਉਹ ਭਾਈ ਥੱਕ ਜਾਂਦੇ।
ਥਕਾਵਟ ਤਾਂ ਜੀ ਮੈਨੂੰ ਤਾਂ ਆਪ ਆ, ਹੋਰ ਹੀ ਜੇ ਹੋਣ ਲੱਗ ਜਾਂਦਾ, ਦਿਨ ਜੇ ਬਦਲ ਦਿੰਦੇ ਆ।
ਮੈਂ ਤਾਂ ਉਹਨਾਂ ਦੇ ਬਾਗੀ ਐਵੇਂ। ਤੂੰ ਤੇਰੀ ਬਹੂ ਦਾ ਪਤਾ ਲੈਣਾ।
ਬੱਲਬ ਲਾ ਲਿਆ ਅੱਜ ਬਾਹਰੇ? ਬੱਲਬ ਲਾ ਲਿਆ ਬਾਹਰੇ?
ਹਾਂ, ਹਾਂ, ਸਾਰੇ ਬਰਾਂਡੇ ਚ ਵੀ, ਛਾਲੇ ਚ।
ਬਸ ਠੀਕ ਆ, ਵਧੀਆ ਕਰਿਆ।
ਆਹ ਇੱਕ ਅੰਗੂਰਾਂ ਦੀ ਵੇਲ ਪਈ ਹੈ ਜੀ, ਦੇਖੋ ਜੜ ਕੱਢੀ, ਬਹੁਤ ਪੁਰਾਣੀ ਵੇਲ ਸੀ ਇਹ। ਅੰਗੂਰ ਲੱਗਦੇ ਵੀ ਬਹੁਤ ਨੇ ਇਹਨੂੰ। ਇਹ ਜੇ ਦੱਬ ਦਈਏ ਹੋ ਜੂ ਹਰੀ ਕਿ ਨਹੀਂ ਯਾਰ? ਦੱਸਿਓ ਵੀਰੇ ਯਾਰ, ਇਹ ਤਾਂ ਦੱਬ ਦਈਏ ਜੇ ਹੋ ਜੂ, ਨਹੀਂ ਫਿਰ ਕਾਹਨੂੰ ਮੱਥਾ ਮਾਰਾਂਗੇ, ਟੋਆ ਪੱਟਾਂਗੇ। ਫਿਰ ਭਰਨਾ ਸੀ ਜੀ ਆਪਾਂ ਮਿੱਟੀ ਦਾ ਪੀਂਘਾ ਪਸ਼ੂਆਂ ਨੂੰ, ਟੋਏ ਜੇ ਵਾਲੇ ਨੇ। ਆ ਇੱਕ ਪੀਂਘਾ ਸੱਟਾਂਗੇ ਮਿੱਟੀ ਦਾ। ਫਿਰ ਭਰਿਆ ਜੀ ਪੀਂਘਾ ਆਪਾਂ ਮਿੱਟੀ ਦਾ, ਬਾਕੀ ਤੜਕੇ ਲਾਹਾਂਗੇ। ਹਨੇਰਾ ਹੋ ਗਿਆ ਹੁਣ, ਤੜਕੇ ਲਾਹਾਂਗੇ। ਇਹ ਇੱਕ ਪੀਂਘਾ ਬਹੁਤ ਹੈ। ਹੁਣ ਬੰਨ ਤੇ ਉੱਥੇ ਬਈ ਪਸ਼ੂ, ਤੜਕੇ ਲਾਹਾਂਗੇ ਇਹਨੂੰ, ਨਹੀਂ ਹੋਰ ਸੱਟਾਂਗੇ, ਤੜਕੇ ਲਾਹਾਂਗੇ।